ਮੇਰੇ ਕੋ ਜਨਾਨੀ ਕੋ ਵੇਖ ਕੇ ਰਿਆ ਨਹੀਂ ਗਿਆ ਮੈਂ ਕਿਹਾ ਗੁਰੂਆਏ ਕੀ ਡੇ ਕਰਨ ਤੁਸੀਂ ਸਾਰੇ ਸਾਰੇ ਕਰਦੇ ਆ ਤੇ ਕੱਲਾ ਨਹੀਂ ਕਰਦਾ ਸਾਰੇ ਕਰਦੇ ਮੇਰਾ ਨਾ ਹੀ ਬੰਤੀ ਕਿਹੜਾ ਲਾਕਾ ਮੈਂ ਇਧਰੋਂ ਕਲਰਾਂ ਚ ਚਾਲੀ ਕੋ ਕੀ ਗੱਲ ਹੋਈ ਗੱਲ ਹੋਈ ਵੀ ਉਹ ਜਨਾਨੀ ਦੇ ਗੱਲ ਦੇ ਹੀ ਪੈਣ ਮਾਦਰੋਂ ਦੁਕਾਨ ਤੋਂ ਡਿਆ ਹੀ ਜੇ ਹੁਣ ਮੇਰੇ ਕੋ ਜਨਾਨੀ ਕੋ ਵੇਖ ਕੇ ਰਿਆ ਨਹੀਂ ਗਿਆ ਮੈਂ ਕਹਾ ਗੁਰੂਆਏ ਕੀ ਡੇ ਕਰਨ ਤੁਸੀਂ ਜਨਾਨੀ ਦੇ ਨਾਲ ਨਾ ਗੱਲ ਪੋ ਜੋਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਨਾਲ ਗੱਲ ਪੈ ਜਾਓ ਹਾਂ ਤੇ ਉਹਨਾਂ ਨੇ ਜਨਾਨੀ ਢੀ ਖਿੱਚ ਕੇ ਚਪੇੜ ਮਾਰੀ ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ ਮੈਂ ਕਹਾ ਨਾ ਕਰੋ ਉਹਨਾਂ ਨੇ ਮੇਰਾ ਪਰਨਾ ਲਾਤਾ ਮੇਰੇ ਚਪੇੜਾਂ ਮਾਰੀਆਂ ਕੜੇ ਮਾਰੇ ਮੇਰੇ ਤੇ ਹਾਂਜੀ ਕਿਹੜੇ ਇਲਾਕੇ ਤੋਂ ਉਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ ਤੇ ਸ਼ਕਲਾਂ ਉਹਨਾਂ ਦੀਆਂ ਜਾਣਦੇ ਹਾਂਜੀ ਜੀ ਤਾਂ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਈ ਤੇ ਕੀ ਗੱਲਬਾਤ ਹੋਈ ਉਹ ਗੱਲ ਹੋਈ ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ ਪਰ ਬਾਚੋਂ ਆਪੇ ਸ਼ਾਮੀ ਦੇ ਗਏ ਹੀ ਜੇ ਤੁਹਾਡੀ ਦਸਤਾਰ ਨਾਲ ਲੈ ਕੇ ਹਾਂਜੀ ਕੀ ਲੱਗਦਾ ਕਿ ਉਹਨਾਂ ਨੇ ਜਿਹੜੀ ਗੁਰਪੰਥਕ ਦੀ ਸਿੱਖੀ ਨੂੰ ਜਿਹੜਾ ਵਾ ਉਹ ਇੱਕ ਆਚੋਂ ਦੀ ਜਿਹੜੀ ਆਚ ਆਈ ਉਹ ਜਾਦੇ ਜਾਣੇ ਸੀ ਤਾਂ ਕਰਕੇ ਹਾਂਜੀ ਬੇਅਦਬੀ ਕੀਤੀ ਉਹਨਾਂ ਉਹ ਜਾਦੇ ਜਾਣੇ ਸੀ ਤੇ ਮੈਂ ਫਿਰ ਕੱਲਾ ਹੀ ਜੇ ਤਾਂ ਕਰਕੇ ਬਾਚੋਂ ਜਿੱਦੋਂ ਮੱਲਾ ਇਕੱਠਾ ਹੋਇਆ ਬਾਚੋਂ ਭੱਜ ਗਏ ਹੀ ਜੀ ਜੀ ਕੋਈ ਪੁਲਿਸ ਖਾਣੇ ਕੀਤੀ ਕੰਪਲੇਨ ਹਾਂਜੀ ਜੀ ਮੇਰੀ ਕੰਪਲੇਨ ਹੋਈ ਆ ਜੀ ਕਿਹੜੇ ਥਾਣੇ ਥਾਣੀ ਮੁਹਗੰਪੁਰੇ ਥਾਣੇ ਜੀ ਕਿੰਨੇ ਦਿਨ ਹੋ ਗਏ ਚਾਰ ਦਿਨ ਹੋ ਗਏ ਜੀ ਤਿੰਨ ਕ ਦਿਨ ਕਾਰਵਾਈ ਕੋਈ ਕੀਤੀ ਨਹੀਂ ਨਹੀਂ ਉਹਨਾਂ ਨੇ ਕਾਰਵਾਈ ਨਹੀਂ ਕੋਈ ਕੀਤੀ ਜੀ ਕਿਹੜੇ ਕਿਹੜੇ ਆਈਓ ਅਫਸਰ ਕੋਲ ਸੀ ਸੇ ਸੁਖਵਿੰਦਰ ਸਿੰਘ ਮੁੰਚੀ ਹੀ ਜੀ ਹਾਂਜੀ ਉਹਨਾਂ ਨੇ ਕੀਤੇ ਮੈਂ ਰਾਤ ਕੋਈ 9:30 10 ਵਜੇ ਦੇ ਕਰੀਬ ਰਿਪੋਰਟ ਦੇ ਕੇ ਆਇਆ ਹਾਂ ਆ 7:30 ਵਜੇ ਮੇਰੇ ਗੱਲ ਪਏ ਜੀ ਮੰਗ ਕੀ ਕਰਦੇ ਹੁਣ ਮੰਗ ਕਿੰਨਾ ਕਿ ਮੇਰਾ ਇਨਸਾਫ ਹੋਣਾ ਚਾਹੀਦਾ ਇਹਨਾਂ ਦੇ ਸਜ਼ਾ ਮਿਲਣੀ ਚਾਹੀਦੀ ਆਈ ਮੇਰੇ ਉੱਪਰ ਨਾਂ ਖੜਨ ਦੀ ਜਿਹੜੀ ਦਸਤਾਰ ਲਾਈ ਆ ਸਿੱਖ ਜੱਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਮੈਂ ਕਿੰਨਾ ਵੀ ਮੇਰੇ ਨਾਲ ਖੜੋ ਮੇਰਾ ਸਾਥ ਦਿਓ ਇਹਨਾਂ ਨੂੰ ਪਰਚਾ ਇਹਨਾਂ ਦੀ ਸਜ਼ਾ ਦੇਣੇ ਇਹਨਾਂ ਨੂੰ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬਾਬਾ ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਈ ਗਈ ਆ ਕੀ ਕਹਿਣਾ ਚਾਹੁੰਦੇ ਆ ਆਪਾਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਮ ਹੈ ਬੰਟੀ ਸਿੰਘ ਅੱਜ ਇਹਦਾ ਪਰਣਾ ਲੱਥ ਗਿਆ ਕੱਲ ਨੂੰ ਹੋਰ ਇਸੇ ਤਰ੍ਹਾਂ ਦੇ ਅਸਰਾਰਤੀ ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਣਾ ਲਾਤਾ ਇਦਾਂ ਉਹਨਾਂ ਦਾ ਹੋਰ ਮਲਕੇ ਦਿਲਵਦੀ ਨਾਲ ਹੋਰ ਕਿਸੇ ਦੇ ਹੱਥ ਪਹੁੰਨਗੇ ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅਮਰਤਾਰੀ ਸਿੰਘ ਬਨਣਾ ਚਾਹੁੰਦੇ ਜਿਵੇਂ ਕਿ ਆ ਵੀਰ ਦਾੜਾ ਰੱਖਣ ਦਾ ਵਾ ਕੇਸ ਦੇ ਹੈਗੇ ਆ ਤੁਸੀਂ ਦੇਖ ਸਕਦੇ ਹੋ ਜੇ ਅੱਜ ਐਸ ਵੀਰ ਦਾ ਪਰਨਾ ਲੱਥ ਗਿਆ ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸਰਾਰਤੀ ਅੰਸਰ ਆ ਉਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਸੋ ਖੇਮਾ ਦੇ ਜਾਜਕਾਂ ਦਾਸ ਜਿਹੇ ਦਾ ਜਗਰਾਤ ਸਿੰਘ ਵੱਲਾ ਸਾਹਿਬ ਜੀ ਮੰਡੀ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸੋ ਇਨੇ ਇੱਕ ਬੈਂਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਸਿੱਖ ਜਾਂਦੇ ਬੰਦੀਆਂ ਵੱਲੋਂ ਕਿ ਕਾਰਵਾਈ ਹੋਏਗੀ ਜੀ ਅਗਰ ਇਹ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਮਤਲਬ ਕਿ ਨਹੀਂ ਪਾਉਂਦੇ ਤਾਂ ਫਿਰ ਆਪਾਂ ਜਥੇਬੰਦੀ ਆਪਾਂ ਉਹਨਾਂ ਦੇ ਕੋਲ ਜਾਵਾਂਗੇ ਜਹਦਰ ਬਾਬਾ ਮੇਜਰ ਸਿੰਘ ਛੋਡੀ ਜੋ ਕਿ ਸੰਤਮਾਹ ਪਰਸ ਉਹਨਾਂ ਦੇ ਕੋਲ ਫਿਰ ਸਾਰਾ ਮਤਲਬ ਕਿ ਪ੍ਰਸੈਸ ਰੱਖਿਆ ਜਾਏਗਾ ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ ਸਰਦਾਸ ਜੀਆਂ ਇੰਨੀਆਂ ਕਿ ਬੇਨਤੀਆਂ ਉਹ ਬਾਬਾ ਮੇਜਰ ਸਿੰਘ ਜੀ ਆ ਉਹਨਾਂ ਕੋਲ ਰੱਖਾਂਗੇ ਅਗਰ ਵਾਏ ਜੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕਾਰਵਾਈ ਨਾ ਪਾਈ ਤਾਂ ਕਰੀ ਜਿ ਉਸ ਤਿਹੜਾ ਕਬਲਜੀਤ ਕੋਲ ਨੇ ਦਿੱਤੀ ਹੈ ਕਿ ਬਣ ਲਈ ਲਕੀ ਦੀ ਸਮਝੇ ਜਾਣਗੇ ਸਾਡੇ ਮਤਲਬ ਗਾਲੀ ਗੋਲ ਪਏ ਜਾਣਗੇ ਉਹਨਾਂ ਕੋਲ ਰੀਡ ਕੀਤੀ ਹੈ ਵੈਰੀਫਾਈ ਕਰ ਰਹੇ ਜੋ ਬੰਲੀ ਕਰਦੀ ਇੱਕ ਲੜਕੇ ਦੀ ਦਸਤਾਰ ਵੀ ਲੱਤੀ ਜੇ ਉੱਤੇ ਕੋਈ ਕਿੱਤੀ ਨਹੀਂ ਹਾਂ ਸੱਤ ਹਾਂਜੀ ਕੋਈ ਵੀ ਨਾਮ ਜੇ ਚੱਲਦੀ ਫਿੱਤੀ ਚੱਲਦੀ ਉਹਨਾਂ ਦੀ ਵੀ ਜੋ ਵੀ ਤਾਂ ਆਪ ਸਾਹਮਣੇ ਆਣ ਕਰੇ ਦੱਸਦੇ ਚਾਰ ਦਿਨ ਹੋ ਗਏ ਉਹ ਕਹਿੰਦੇ ਜੀ ਪੁੱਛਾ ਨਹੀਂ ਸੁਣਾਈ ਸੁਣਾਈ ਕਰੀ ਪਹਿਲਾਂ ਦੋ ਦਿਨ ਕਰ ਗਿਆ ਕੱਲ ਹੀ ਜਾ ਗਿਆ ਪੱਥਰੂ ਜਾ ਗਿਆ ਪੱਥਰੋਕੇ ਦੇ ਗਿਆ ਇਹਨਾਂ ਦਾ ਇਨਕਾਰ ਕਰ ਰੀਡ ਕਰਿਆ ਕੱਲ ਤੜਕੇ ਫਿਰ ਜਾ ਗਿਆ ਤੇ ਮੁੰਡੇ ਜਿਹੜੇ ਸੀ ਜਿਨ੍ਹਾਂ ਦੇ ਘਰੇ ਭੱਜੇ ਰਹੇ ਉਹ ਜੋ ਜੀ ਭੱਲੇ ਗਏ